ਸਤਿ ਸ੍ਰੀ ਅਕਾਲ। ਅੱਜ ਕੱਲ੍ਹ ਨਾ ਕੁਝ ਅਜੀਬ ਜਿਹਾ ਹੋ ਰਿਹਾ ਹੈ। ਕਦੇ ਸੋਚਿਆ ਕਿ ਕੋਈ ਚੀਜ਼, ਜਿਵੇਂ ਚੀਨ ਦੀ ਇੱਕ ਉਹ ਅਜੀਬ ਜਿਹੀ ਦਿੱਖ ਵਾਲੀ ਗੁੱਡੀ, ਕੀ ਨਾਂ ਸੀ ਇਹਦਾ? ਹਾਂ, Labubu.
ਹਾਂਜੀ, Labubu.
ਹਾਂ, ਕੱਲ੍ਹ ਤੱਕ ਕੋਈ ਨਾਂ ਵੀ ਨਹੀਂ ਜਾਣਦਾ ਸੀ ਤੇ ਅੱਜ ਸੁਣਨ ਚ ਆ ਰਿਹਾ ਕਾਲੇ ਬਾਜ਼ਾਰ 'ਚ ਲੱਖਾਂ ਦੀ ਵਿਕਰੀ ਹੈ।
ਬਿਲਕੁਲ, ਖਬਰਾਂ ਤਾਂ ਇਹੀ ਨੇ।
ਤੇ ਇਹ ਸਿਰਫ Labubu ਦੀ ਗੱਲ ਨਹੀਂ, ਉਹੀ ਕਹਾਣੀ ਉਹ ਪ੍ਰਾਈਮ ਡਰਿੰਕਸ ਨਾਲ।
ਹਾਂ, ਉਹ ਲੋਗਨ ਪੌਲ ਤੇ K S I ਵਾਲੀ।
ਹਾਂਜੀ, ਤੇ ਉਹ Stanley ਕੱਪ, ਉਹ ਰੰਗ ਬਰੰਗੇ ਜਿਹੇ ਥਰਮਸ, ਉਹਨਾਂ ਨਾਲ ਵੀ ਇਹੀ ਹੋ ਰਿਹਾ।
ਸਹੀ ਗੱਲ ਹੈ।
ਤਾਂ ਸਵਾਲ ਇਹ ਹੈ ਵੀ ਇਹ ਹੈ ਕੀ? ਮਤਲਬ ਕਿਵੇਂ ਆਮ ਜੀਆਂ ਚੀਜ਼ਾਂ ਲਈ ਇੰਨਾ ਇੰਨਾ ਪਾਗਲਪਨ, ਇੰਨੀ ਹਾਈਪ ਬਣ ਜਾਂਦੀ ਹੈ ਕਿ ਲੋਕ ਲਾਈਨਾਂ 'ਚ ਲੱਗਦੇ ਨੇ, ਮੂੰਹ ਮੰਗੀ ਕੀਮਤ ਦੇ ਰਹੇ ਨੇ।
ਹੂੰ
ਆਓ ਅੱਜ ਨਾ ਇਸੇ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਕੋਈ ਖੇਡ ਹੈ ਇਹਦੇ ਪਿੱਛੇ।
ਦੇਖੋ, ਬਹੁਤ ਹੱਦ ਤੱਕ ਇਹ ਇੱਕ ਸੋਚੀ ਸਮਝੀ ਚੀਜ਼ ਲੱਗਦੀ ਹੈ। ਇਸ ਨੂੰ ਸਮਝਣ ਲਈ ਨਾ ਇੱਕ ਖਾਸ ਤਰ੍ਹਾਂ ਦਾ ਪੈਟਰਨ ਹੈ ਜਿਸ ਨੂੰ ਕਹਿ ਸਕਦੇ ਹਾਂ ਹਾਈਪ ਫਲਾਈਵੀਲ।
ਹਾਈਪ ਫਲਾਈਵੀਲ, ਅੱਛਾ।
ਹਾਂ, ਮਤਲਬ ਹਾਈਪ ਦਾ ਇੱਕ ਚੱਕਰ, ਇਹ ਕੋਈ ਐਵੇਂ ਤੁੱਕਾ ਨਹੀਂ ਲੱਗਦਾ, ਸਗੋਂ ਕਦਮ ਦਰ ਕਦਮ ਚੱਲਣ ਵਾਲੀ ਇੱਕ ਪੂਰੀ ਪ੍ਰਕਿਰਿਆ ਹੁੰਦੀ ਹੈ।
ਅੱਛਾ, ਤਾਂ ਪਹਿਲਾ ਕਦਮ ਕੀ ਹੁੰਦਾ ਫਿਰ ਇਸ ਚੱਕਰ ਦਾ? ਕਿੱਥੋਂ ਸ਼ੁਰੂ ਹੁੰਦੀ ਹੈ ਗੱਲ?
ਦੇਖੋ, ਸ਼ੁਰੂਆਤ ਹੁੰਦੀ ਹੈ ਇੱਕ ਛੋਟੀ ਜਿਹੀ ਚੰਗਿਆੜੀ ਨਾਲ, ਸਪਾਰਕ ਜਿਹਨੂੰ ਕਹਿੰਦੇ ਆ।
ਹਾਂਜੀ।
ਇਹ ਆਮ ਤੌਰ ਤੇ ਕੋਈ ਬਹੁਤ ਵੱਡੀ ਮਹਿੰਗੀ ਐਡਵਰਟਾਈਜ਼ਿੰਗ ਨਹੀਂ ਹੁੰਦੀ, ਸਗੋਂ ਕੋਈ ਅਜਿਹਾ ਪਲ ਹੁੰਦਾ ਹੈ ਜਿਹੜਾ ਅਚਾਨਕ ਲੋਕਾਂ ਦਾ ਧਿਆਨ ਖਿੱਚ ਲੈਂਦਾ ਹੈ।
ਜਿਵੇਂ ਕੋਈ ਉਦਾਹਰਣ?
ਜਿਵੇਂ Labubu ਲਈ ਉਹ ਕੇ-ਪੌਪ ਸਟਾਰ ਹੈ ਨਾ, ਲੀਸਾ, ਉਹਦੀ ਇੱਕ ਇੰਸਟਾਗ੍ਰਾਮ ਪੋਸਟ।
ਹਾਂ। ਅੱਛਾ।
ਹਾਂ, ਤੇ Stanley ਕੱਪ ਲਈ ਉਹ ਟਿਕਟੌਕ ਵੀਡੀਓ ਬਹੁਤ ਚੱਲੀ ਸੀ ਜਿਸ ਵਿੱਚ ਕਾਰ ਸੜ ਗਈ ਸੀ ਪਰ ਕੱਪ ਨੂੰ ਕੱਖ ਨਹੀਂ ਹੋਇਆ ਸੀ।
ਉਹ ਹਾਂ, ਮੈਂ ਦੇਖੀ ਸੀ ਉਹ।
ਤੇ ਪ੍ਰਾਈਮ ਡਰਿੰਕ ਲਈ ਜਦੋਂ ਦੋ ਮੁਕਾਬਲੇਬਾਜ਼ ਯੂਟਿਊਬਰ ਲੋਗਨ ਪੌਲ ਤੇ K S I ਇਕੱਠੇ ਆ ਗਏ ਇੱਕ ਪ੍ਰੋਡਕਟ ਲਈ।
ਹਾਂ, ਉਹ ਵੀ ਕਾਫੀ ਵੱਡੀ ਗੱਲ ਸੀ।
ਬਿਲਕੁਲ, ਇਹ ਅਜਿਹੇ ਪਲ ਹੁੰਦੇ ਨੇ ਜੋ ਮਤਲਬ ਅਚਾਨਕ ਹੁੰਦੇ ਨੇ ਤੇ ਲੋਕਾਂ 'ਚ ਨਾ ਇੱਕ ਉਤਸੁਕਤਾ ਜਗਾ ਦਿੰਦੇ ਨੇ।
ਵਾਹ, ਮਤਲਬ ਇੱਕ ਛੋਟੀ ਜਿਹੀ ਗੱਲ ਤੋਂ ਇੰਨਾ ਵੱਡਾ ਰੌਲਾ ਪੈ ਜਾਂਦਾ। ਅੱਛਾ, ਫਿਰ ਜਦੋਂ ਲੋਕਾਂ 'ਚ ਗੱਲ ਸ਼ੁਰੂ ਹੋ ਗਈ, ਫਿਰ ਅੱਗੇ ਕੀ ਹੁੰਦਾ?
ਫਿਰ ਆਉਂਦਾ ਹੈ ਦੂਜਾ ਸਟੈਪ, ਸਮਾਜਿਕ ਪ੍ਰਸਾਰ, ਯਾਨੀ ਸੋਸ਼ਲ ਐਂਪਲੀਫਿਕੇਸ਼ਨ।
ਮਤਲਬ ਲੋਕ ਆਪ ਹੀ ਗੱਲ ਅੱਗੇ ਵਧਾਉਂਦੇ ਨੇ।
ਹਾਂਜੀ, ਬਿਲਕੁਲ, ਲੋਕ ਖੁਦ ਹੀ ਇਸ ਕਹਾਣੀ ਨੂੰ ਅੱਗੇ ਤੋਰਦੇ ਨੇ। ਜਿਵੇਂ Labubu ਦੇ ਕੇਸ 'ਚ ਉਹ ਅੰਨ੍ਹੇ ਬਕਸੇ, ਬਲਾਈਂਡ ਬਾਕਸਸ ਖੋਲ੍ਹਣ ਦੀਆਂ ਵੀਡੀਓਜ਼ ਬਣਨ ਲੱਗ ਪਈਆਂ।
ਹਾਂ, ਜਿੱਥੇ ਪਤਾ ਨਹੀਂ ਹੁੰਦਾ ਅੰਦਰੋਂ ਕੀ ਨਿਕਲਣਾ ਹੈ।
ਬਿਲਕੁਲ, ਉਹ ਜਿਹੜਾ ਰਹੱਸ ਹੈ ਨਾ, ਉਹ ਲੋਕਾਂ ਨੂੰ ਵੀਡੀਓ ਬਣਾਉਣ ਤੇ ਸ਼ੇਅਰ ਕਰਨ ਲਈ ਮਜਬੂਰ ਕਰਦਾ ਹੈ। ਪ੍ਰਾਈਮ ਦੀਆਂ ਖਾਲੀ ਬੋਤਲਾਂ ਨੂੰ ਲੋਕ ਸਜਾ ਕੇ ਰੱਖ ਰਹੇ ਸੀ।
ਸਹੀ ਗੱਲ ਹੈ।
ਤੇ Stanley ਕੱਪ ਨਾਲ ਤਾਂ ਟਿਕਟੌਕ ਤੇ ਲੋਕ ਆਪਣੀ ਰੋਜ਼ ਦੀ ਜ਼ਿੰਦਗੀ ਦਿਖਾਉਣ ਲੱਗ ਪਏ। ਇਸ ਲਈ ਇਹ ਜ਼ਰੂਰੀ ਹੈ ਕਿ ਪ੍ਰੋਡਕਟ ਅਜਿਹਾ ਹੋਵੇ ਜਿਸ ਦੇ ਆਲੇ ਦੁਆਲੇ ਕੰਟੈਂਟ ਬਣ ਸਕੇ, ਕਹਾਣੀਆਂ ਬਣ ਸਕਣ।
ਕੰਟੈਂਟ ਵਰਦੀ ਪ੍ਰੋਡਕਟ ਹੋਣਾ ਚਾਹੀਦਾ ਹੈ ਨਾ। ਪਰ ਸਿਰਫ ਗੱਲਾਂ ਬਾਤਾਂ ਜਾਂ ਵੀਡੀਓਜ਼ ਨਾਲ ਕੀਮਤਾਂ ਇੰਨੀਆਂ ਕਿਵੇਂ ਵੱਧ ਜਾਂਦੀਆਂ ਨੇ? ਕੁਝ ਹੋਰ ਵੀ ਤਾਂ ਹੋਣਾ ਇਸ 'ਚ।
ਹਾਂ, ਬਿਲਕੁਲ।
ਤੀਜਾ ਤੇ ਸ਼ਾਇਦ ਸਭ ਤੋਂ ਅਹਿਮ ਕਦਮ ਹੈ ਕਮੀ ਪੈਦਾ ਕਰਨਾ ਤੇ ਲੋਕਾਂ 'ਚ ਖੁੰਝ ਜਾਣ ਦਾ ਡਰ ਪਾਉਣਾ, ਜਿਸ ਨੂੰ ਫੋਮੋ ਕਹਿੰਦੇ ਨੇ, ਫੀਅਰ ਆਫ ਮਿਸਿੰਗ ਆਊਟ।
ਹੂੰ ਅੱਛਾ, ਮਤਲਬ ਜਾਣ ਬੁੱਝ ਕੇ ਘੱਟ ਬਣਾਉਂਦੇ ਨੇ।
ਹਾਂਜੀ, ਕੰਪਨੀਆਂ ਜਾਣਬੁੱਝ ਕੇ ਉਤਪਾਦ ਘੱਟ ਮਾਤਰਾ ਵਿੱਚ ਜਾਂ ਸਿਰਫ ਖਾਸ ਥਾਵਾਂ ਤੇ ਹੀ ਕੱਢਦੀਆਂ ਨੇ, ਜਿਵੇਂ ਪੌਪ ਮਾਰਟ ਨੇ Labubu ਦੇ ਛੋਟੇ-ਛੋਟੇ ਬੈਚ ਕੱਢੇ। ਪ੍ਰਾਈਮ ਸ਼ੁਰੂ ਵਿੱਚ ਹਰ ਦੁਕਾਨ ਤੇ ਨਹੀਂ ਸੀ ਮਿਲਦੀ।
ਹੂੰ
ਇਸ ਨਾਲ ਲੋਕਾਂ ਨੂੰ ਲੱਗਦਾ ਹੈ ਕਿ ਬਸ ਜੇ ਹੁਣੇ ਨਾ ਲਿਆ ਤਾਂ ਸ਼ਾਇਦ ਫਿਰ ਕਦੇ ਮਿਲਣਾ ਹੀ ਨਹੀਂ।
ਤਾਂ ਉਹ ਜਿਹੜੀਆਂ ਲੰਮੀਆਂ ਕਤਾਰਾਂ ਲੱਗਦੀਆਂ ਨੇ ਦੁਕਾਨਾਂ ਦੇ ਬਾਹਰ, ਉਹ ਇਸੇ ਡਰ ਕਰਕੇ ਹੁੰਦੀਆਂ? ਤੇ ਇਸ ਨਾਲ ਫਿਰ ਉਹ ਕਾਲਾ ਬਾਜ਼ਾਰ ਵੀ ਸ਼ੁਰੂ ਹੋ ਜਾਂਦਾ ਹੋਣਾ।
ਸਿੱਧਾ ਸਿੱਧਾ ਅਸਰ। ਇਹ ਆ ਗਿਆ ਚੌਥਾ ਕਦਮ, ਮੁੜ ਵਿਕਰੀ ਦਾ ਜਨੂਨ, ਯਾਨੀ ਸੈਕੰਡਰੀ ਮਾਰਕੀਟ ਦਾ ਕ੍ਰੇਜ਼।
ਅੱਛਾ।
ਜਦੋਂ ਚੀਜ਼ ਆਸਾਨੀ ਨਾਲ ਮਿਲਦੀ ਨਹੀਂ ਤਾਂ ਜਿਨ੍ਹਾਂ ਕੋਲ ਹੁੰਦੀ ਹੈ ਉਹ ਇਸ ਨੂੰ ਮਤਲਬ ਬਹੁਤ ਜ਼ਿਆਦਾ ਕੀਮਤ ਤੇ ਵੇਚਦੇ ਨੇ।
ਹੂੰ
ਤੁਸੀਂ ਸੋਚੋ, ਤੀਹ ਡਾਲਰ ਵਾਲੀ Labubu ਗੁੱਡੀ ਸੈਂਕੜੇ ਡਾਲਰਾਂ ਦੀ ਵਿਕੀ। ਇੱਕ ਖਬਰ ਤਾਂ ਸੀ ਡੇਢ ਲੱਖ ਡਾਲਰ ਤੱਕ ਪਹੁੰਚ ਗਈ।
ਕੀ ਕਹਿ ਰਹੇ ਹੋ? ਡੇਢ ਲੱਖ ਡਾਲਰ ਇੱਕ ਗੁੱਡੀ ਦਾ? ਯਕੀਨ ਨਹੀਂ ਆਉਂਦਾ।
ਹਾਂਜੀ, ਤੇ ਦੋ ਡਾਲਰ ਦੀ ਪ੍ਰਾਈਮ ਬੋਤਲ ਲਈ ਲੋਕ ਦਸ ਹਜ਼ਾਰ ਤੱਕ ਦੇਣ ਨੂੰ ਤਿਆਰ ਸੀ ਖਬਰਾਂ ਮੁਤਾਬਿਕ।
ਦੱਸੋ ਹੁਣ।
ਪੰਤਾਲੀ ਡਾਲਰ ਦਾ Stanley ਕੱਪ ਤਿੰਨ ਸੌ ਤੋਂ ਹਜ਼ਾਰ ਤੱਕ ਵਿਕਿਆ।
ਕਮਾਲ ਹੈ।
ਸਿਰਫ ਇਸ ਕਰਕੇ ਕਿ ਮਿਲ ਨਹੀਂ ਰਹੀ।
ਐਨਾ ਫਰਕ ਪੈ ਜਾਂਦਾ ਹੈ।
ਦੇਖੋ, ਜਦੋਂ ਇਹੋ ਜਿਹੀਆਂ ਖਬਰਾਂ ਮੀਡੀਆ ਵਿੱਚ ਆਉਂਦੀਆਂ ਨਾ, ਤਾਂ ਉਹ ਹਾਈਪ ਵਾਲਾ ਚੱਕਰ ਹੋਰ ਤੇਜ਼ ਘੁੰਮਣ ਲੱਗ ਪੈਂਦਾ।
ਹੂੰ
ਹੂੰ ਲੋਕ ਸੋਚਦੇ ਨੇ ਜ਼ਰੂਰ ਕੋਈ ਖਾਸ ਗੱਲ ਹੋਣੀ ਹੈ ਇਸ ਚੀਜ਼ 'ਚ। ਇਸ ਤੋਂ ਬਾਅਦ ਆਉਂਦਾ ਪੰਜਵਾਂ ਕਦਮ, ਜਿਸ ਨੂੰ ਕਹਿੰਦੇ ਆ ਸੱਭਿਆਚਾਰਕ ਪਕੜ।
ਕਲਚਰਲ ਲੌਕ ਇਨ।
ਹਾਂ, ਇਹ ਕੀ ਹੁੰਦਾ? ਇਸ ਵਿੱਚ ਬ੍ਰਾਂਡ ਕੋਸ਼ਿਸ਼ ਕਰਦਾ ਹੈ ਕਿ ਉਹ ਸਿਰਫ ਇੱਕ ਪ੍ਰੋਡਕਟ ਨਾ ਰਹੇ, ਸਗੋਂ ਸੱਭਿਆਚਾਰ ਦਾ ਹਿੱਸਾ ਬਣ ਜਾਵੇ।
ਹੂੰ
ਜਿਵੇਂ ਪੌਪਮਾਰਟ ਨੇ Labubu ਦੇ ਕੀ ਚੇਨ, ਬੈਗ, ਹੋਰ ਸਮਾਨ ਬਣਾਉਣਾ ਸ਼ੁਰੂ ਕਰਤਾ।
ਅੱਛਾ।
ਪ੍ਰਾਈਮ ਨੇ ਵੱਡੇ ਸਪੋਰਟਸ ਇਵੈਂਟਸ ਜਿਵੇਂ U F C, W W E ਨਾਲ ਪਾਰਟਨਰਸ਼ਿਪ ਕਰ ਲਈ। Stanley ਨੇ ਮਸ਼ਹੂਰ ਹਸਤੀਆਂ ਨਾਲ ਮਿਲ ਕੇ ਨਵੇਂ-ਨਵੇਂ ਡਿਜ਼ਾਈਨ ਕੱਢੇ।
ਹਾਂ, ਦੇਖਿਆ ਸੀ।
ਮਕਸਦ ਇਹੀ ਹੁੰਦਾ ਹੈ ਕਿ ਪ੍ਰੋਡਕਟ ਲੋਕਾਂ ਦੀ ਰੋਜ਼ਾਨਾ ਜ਼ਿੰਦਗੀ ਤੇ ਗੱਲਬਾਤ ਦਾ ਹਿੱਸਾ ਬਣ ਜਾਵੇ।
ਪਰ ਇੱਕ ਸਵਾਲ ਫਿਰ ਉਹੀ ਆਉਂਦਾ ਹੈ, ਕੀ ਇਹ ਹਾਈਪ ਹਮੇਸ਼ਾ ਰਹਿੰਦੀ ਹੈ? ਮੈਨੂੰ ਤਾਂ ਉਹ ਫਿਜਟ ਸਪਿਨਰ ਚੇਤੇ ਆਉਂਦੇ ਨੇ।
ਹਾਂਜੀ।
ਇੱਕ ਟਾਈਮ ਸੀ ਹਰ ਬੱਚੇ ਕੋਲ ਸੀ, ਹੁਣ ਕਿੱਥੇ ਗਏ? ਤੇ ਸੁਣਿਆ ਪ੍ਰਾਈਮ ਦੀ ਸੇਲ ਵੀ ਹੁਣ ਅ, ਘਟ ਗਈ ਕਾਫੀ।
ਬਿਲਕੁਲ, ਇਹ ਬਹੁਤ ਵਧੀਆ ਪੁਆਇੰਟ ਹੈ। ਹਾਈਪ ਅਕਸਰ ਨਾ ਅੱਗ ਦੇ ਭਾਂਬੜ ਵਾਂਗ ਹੁੰਦੀ ਹੈ, ਬੜੀ ਤੇਜ਼ੀ ਨਾਲ ਭੜਕਦੀ ਹੈ ਤੇ ਫਿਰ ਠੰਡੀ ਪੈ ਜਾਂਦੀ ਹੈ।
ਹੂੰ
ਅਸਲ ਸਵਾਲ ਇਹ ਹੈ ਕਿ ਕੀ ਕੋਈ ਬ੍ਰਾਂਡ ਇਸ ਹਾਈਪ ਨੂੰ ਲੰਬੇ ਸਮੇਂ ਦੀ ਕਾਮਯਾਬੀ 'ਚ ਬਦਲ ਸਕਦਾ ਹੈ? ਤੇ ਇੱਥੇ ਫਿਰ ਏਅਰ ਜਾਰਡਨ ਦੀ ਉਦਾਹਰਣ ਬਹੁਤ ਵਧੀਆ ਹੈ।
ਏਅਰ ਜਾਰਡਨ, ਹਾਂ, ਉਹ ਤਾਂ ਅੱਜ ਵੀ ਨੇ।
ਬਿਲਕੁਲ, ਚਾਲੀ ਸਾਲ ਹੋ ਗਏ ਨੇ, ਪਰ ਅੱਜ ਵੀ ਉਹਨਾਂ ਦਾ ਜਲਵਾ ਕਾਇਮ ਹੈ। ਸਾਲਾਨਾ ਪੰਜ ਬਿਲੀਅਨ ਡਾਲਰ ਤੋਂ ਵੱਧ ਦੀ ਵਿਕਰੀ।
ਤਾਂ ਏਅਰ ਜਾਰਡਨ ਨੇ ਅਜਿਹਾ ਕੀ ਕੀਤਾ ਜੋ ਸ਼ਾਇਦ Labubu ਜਾਂ Stanley ਲਈ ਕਰਨਾ ਔਖਾ ਹੋਵੇ?
ਦੇਖੋ, ਏਅਰ ਜਾਰਡਨ ਸਿਰਫ ਜੁੱਤੀ ਨਹੀਂ ਵੇਚਦਾ, ਉਹ ਇੱਕ ਪਛਾਣ ਵੇਚਦਾ ਹੈ, ਇੱਕ ਖਾਸ ਸਮੂਹ ਦਾ ਹਿੱਸਾ ਹੋਣ ਦਾ ਅਹਿਸਾਸ ਵੇਚਦਾ ਹੈ।
ਇਸ ਪਿੱਛੇ ਨਾ ਇੱਕ ਥਿਊਰੀ ਕੰਮ ਕਰਦੀ ਹੈ, ਸੋਸ਼ਲ ਆਇਡੈਂਟੀਟੀ ਥਿਊਰੀ।
ਅੱਛਾ।
ਹਾਂ, ਇਹ ਕਹਿੰਦੀ ਹੈ ਕਿ ਲੋਕ ਉਹਨਾਂ ਚੀਜ਼ਾਂ ਜਾਂ ਗਰੁੱਪਾਂ ਨਾਲ ਜੁੜਦੇ ਨੇ ਜੋ ਉਹਨਾਂ ਨੂੰ ਇੱਕ ਖਾਸ ਕਬੀਲੇ ਜਾਂ ਟ੍ਰਾਈਬ ਦਾ ਮੈਂਬਰ ਬਣਾਉਂਦੀਆਂ ਨੇ।
ਹੂੰ ਹੂੰ
ਏਅਰ ਜਾਰਡਨਸ ਕੋਲ ਮਾਈਕਲ ਜਾਰਡਨ ਦੀ ਵਿਰਾਸਤ ਹੈ, ਹਿਪ ਹੌਪ ਕਲਚਰ ਨਾਲ ਉਹਦਾ ਡੂੰਘਾ ਸੰਬੰਧ ਹੈ ਤੇ ਉਹਨਾਂ ਦੇ ਜਿਹੜੇ ਲਿਮਿਟਿਡ ਡ੍ਰੌਪਸ ਹੁੰਦੇ ਨੇ, ਉਹ ਉਸ ਨੂੰ ਖਾਸ ਬਣਾਈ ਰੱਖਦੇ ਨੇ।
ਹੂੰ
ਇਹ ਸਿਰਫ ਕੋਈ ਨਵੀਂ ਚੀਜ਼ ਨਹੀਂ, ਇਸ ਦੇ ਪਿੱਛੇ ਇੱਕ ਸੱਭਿਆਚਾਰਿਕ ਮਤਲਬ ਹੈ, ਇੱਕ ਅਰਥ ਹੈ।
ਸਮਝ ਗਿਆ। ਤਾਂ ਗੱਲ ਇਹ ਹੋਈ ਕਿ ਹਾਈਪ ਸ਼ੁਰੂਆਤ ਦੇ ਸਕਦੀ ਹੈ, ਸ਼ਾਇਦ ਬਹੁਤ ਤੇਜ਼ੀ ਨਾਲ ਉੱਪਰ ਵੀ ਲੈ ਜਾਵੇ, ਪਰ ਅ, ਟਿਕੇ ਰਹਿਣ ਲਈ ਸਿਰਫ ਚਮਕ ਦਮਕ ਕਾਫੀ ਨਹੀਂ।
ਬਿਲਕੁਲ।
ਉਸ ਚੀਜ਼ ਦਾ ਲੋਕਾਂ ਦੀ ਜ਼ਿੰਦਗੀ ਵਿੱਚ, ਉਹਨਾਂ ਦੀ ਪਹਿਚਾਣ ਵਿੱਚ ਕੋਈ ਅਰਥ, ਕੋਈ ਮਹੱਤਤਾ ਹੋਣੀ ਚਾਹੀਦੀ ਹੈ।
ਸਹੀ ਕਿਹਾ। ਹਾਈਪ ਫਿੱਕੀ ਪੈ ਜਾਂਦੀ ਹੈ, ਪਰ ਜੇ ਉਸ ਚੀਜ਼ ਨਾਲ ਕੋਈ ਡੂੰਘਾ ਅਰਥ ਜੁੜਿਆ ਹੋਵੇ, ਉਹ ਸ਼ਾਇਦ ਕਾਇਮ ਰਹਿ ਜਾਵੇ।
ਹੂੰ
ਤੇ ਜਾਂਦੇ ਜਾਂਦੇ ਨਾ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਆ।
ਹਾਂ, ਜ਼ਰੂਰ।
ਆਪਣੇ ਆਲੇ ਦੁਆਲੇ ਦੇਖੋ, ਅੱਜਕੱਲ ਕਿਹੜੀਆਂ ਚੀਜ਼ਾਂ ਦਾ ਬਹੁਤ ਰੌਲਾ ਪੈ ਰਿਹਾ ਹੈ? ਕੀ ਲੱਗਦਾ ਹੈ, ਇਹਨਾਂ ਵਿੱਚੋਂ ਕਿਹੜੀਆਂ ਸਿਰਫ ਕੁਝ ਸਮੇਂ ਦੀ ਹਾਈਪ ਨੇ ਤੇ ਕਿਹੜੀਆਂ ਸ਼ਾਇਦ ਏਅਰ ਜਾਰਡਨ ਵਾਂਗ ਇੱਕ ਪੱਕਾ ਕਬੀਲਾ ਬਣਾਉਣ ਦੀ ਤਾਕਤ ਰੱਖਦੀਆਂ ਨੇ? ਸੋਚਣ ਵਾਲੀ ਗੱਲ ਹੈ, ਹੈ ਨਾ?
ਬਿਲਕੁਲ, ਇਸ ਤੇ ਸੋਚਣਾ ਬਹੁਤ ਦਿਲਚਸਪ ਰਹੇਗਾ।